ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਐ ਦੀ ਵੀਡੀਓ ਦੋ ਬੜਾ ਦਿਖਾਵਾਂਗੇ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦਾ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਛੀ ਕੇ, ਜ਼ਿਲ੍ਹਾ ਮੋਗਾ ਗਾ। ਮੋਗਾ ਬਰਨਾਲਾ ਰੋਡ ਤੇ ਪਿੰਡ ਰਹਿ ਗਿਆ।
ਤਹਿਸੀਲ ਨਿਹਾਲ ਸਿੰਘ ਵਾਲਾ, ਪਿੰਡ ਮਾਛੀ ਕੇ।
ਤਹਿਸੀਲ ਨਿਹਾਲ ਸਿੰਘ ਵਾਲਾ। ਹਾਂ, 77194 56512 ਨੰਬਰ ਆ।
77194 56512।
ਹਾਂ।
ਤੇਰੀ ਪਹਿਲੇ ਨੰਬਰ ਵੈੜ ਦੇਖੀ ਇਹਨੇ ਤਾਜੀ ਸੂਈ ਵੀ, ਕਦੋਂ ਸੂਈ ਆ?
ਇਹ ਵੀਰੇ ਅੱਜ 10 ਦਿਨ ਪੂਰੇ ਹੋ ਗਏ ਗਾਂ ਨੂੰ ਸੂਈ ਨੂੰ, ਤੇ ਇਸ ਟਾਈਮ 23 ਲੀਟਰ ਖੁੱਲਾ ਗਾਰੰਟੀ ਵਾਲਾ ਦੁੱਧ ਨਾਪ ਕੇ ਲੈ ਜੇ ਅਗਲਾ, ਦੋ ਵਾਰੀ ਚੋਲੇ, ਤਿੰਨ ਵਾਰੀ ਚੋਲੇ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਠੀਕ ਹੈ।
ਤੇ ਥਾਂ ਧਾਰ ਦੀ ਜਮਾ ਓਕੇ, ਦੂਜੇ ਸੂਏ ਸੂਈ ਆ।
20 ਲੀਟਰ ਤੋਂ ਘੱਟ ਤਾਂ ਨਹੀਂ?
23 ਦੀ ਵੀਰੇ ਗਾਰੰਟੀ। ਅੱਗੇ ਹੁਣ ਢਿੱਲੋਂ ਵੀਡੀਓ ਕਿੰਨੀਆਂ ਪਾ ਕੇ ਗਿਆ, ਆਪਣਾ ਕਿਤੇ ਦੁੱਧ ਦਾ ਝੂਠ ਨਾ ਹੋਊਗਾ, ਕਿਉਂਕਿ ਕਈ ਵਾਰੀ ਕੋਈ ਚੋਣ ਆ ਗਿਆ ਮੁੜ ਕੇ ਬੇਇੱਜ਼ਤੀ ਵਾਲਾ ਸੌਦਾ ਯਾਰ।
ਜਾਇਜ਼ ਗੱਲ ਹੈ ਜਮਾ। ਤੇ ਲੇਵਾ ਫਿਟਿੰਗ ਵਾਲਾ ਹੈਗਾ ਦੁੱਧ ਫਿਰ ਥੱਲੇ?
ਹਾਂ, ਲੇਵਾ ਫਿਟਿੰਗ ਵਾਲਾ ਜਮਾ ਇੱਕ ਨੰਬਰ ਆ।
ਠੀਕ ਹੈ। ਤੇ ਬੱਚਾ ਕੀ ਆ ਗਿਆ?
ਬੱਚਾ ਵੀਰੇ ਬੱਚਾ ਕਰਵਾਉਣਾ।
ਸੂਈ ਨੂੰ ਹੋ ਗਏ ਲੱਗਦਾ 15 ਕੁ ਦਿਨ ਹਨਾ?
ਨਹੀਂ, 10 ਦਿਨ ਹੋ ਗਿਆ, ਫੁਹਾਰਿਆਂ ਕਾਰਨ ਪਾਣੀ ਪੈਂਦਾ ਰਹਿੰਦਾ ਨਾ ਉੱਤੇ ਬੱਚੇ ਤੇ ਵੀ ਨਾਲ ਹੀ, ਉਹਦੇ ਕਾਰਨ ਫਿਰ ਰੰਗ ਜਿਹਾ ਬਦਲੀ ਪਿਆ।
ਠੀਕ ਹੈ। ਤੇ ਬਾਕੀ ਹਵਾਨੇ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ?
ਹਾਂ, ਥਣ ਬਹੁਤ ਚੰਗਾ ਬੈਠਦਾ,
ਸੋ ਥਣ ਦੇਖੋ ਗਿੱਠ ਗਿੱਠ ਦੀ ਵਿੱਧੀ ਤੇ ਮੂਹਰਲੀ ਨੱਤ ਤੱਕ ਜਾਂਦੀ ਪਈ ਆ ਮਿਲਕ ਵੇਨ। ਜਿਹੜੇ ਵੀਰੇ ਕਹਿੰਦੇ ਆ ਵੀ 20 ਲੀਟਰ ਦੁੱਧ ਅਸੀਂ ਤਿਆਰ ਰਹਿਣਾ, 20 ਤੋਂ ਪਾਰ ਦੁੱਧ ਹਾਜ਼ਰ ਆ।
ਗਾਰੰਟੀ ਵਾਲਾ ਵੀਰੇ, ਕੰਡੇ ਤੋਲਵਾਂਗਾ, ਬੇਸ਼ੱਕ ਦੀ ਆਦਾ ਕੰਡਾ ਨਾਲ ਚੱਕ ਲਿਆ ਹੁਣ।
ਜਾਇਜ਼ ਗੱਲ ਆ। ਰੇਟ ਇਹਦਾ ਕੀ ਹੋਊਗਾ?
ਇਹਦਾ ਵੀਰੇ ਰੇਟ 80,000 ਰੁਪਈਆ ਹੈਗਾ। ਮਾਨਤਾਨ ਥੋੜਾ ਬਹੁਤਾ ਕਰ ਦਿਆਂਗੇ ਮੌਕੇ ਤੇ ਵੀ, ਬਾਹਲਾ ਨਹੀਂ ਫਰਕ ਪੈਣਾਗਾ।
ਮਾਨਤਾਨ। ਠੀਕ ਹੈ।
ਕਈ ਵਾਰੀ ਕੋਈ ਅਗਲਾ ਕਹਿੰਦੇ 70 ਲੈ ਲਾ, 72 ਲੈ ਲਾ, ਉਹਦਾ ਵੀ ਕੀ ਫਾਇਦਾ ਹਨਾ।
ਠੀਕ। ਦੁੱਧ ਮਿਣ ਕੇ ਦੇਣਾ ਜਮਾ।
ਹਾਂ, ਦੁੱਧ ਮਿਣ ਕੇ ਦੇਵਾਂਗੇ, ਦੁੱਧ ਦੀ ਕੋਈ ਆਪਾਂ ਨੂੰ ਲਾਂਭਾ ਨਹੀਂਗਾ।
ਨਿਆਣੇ ਨੂੰ ਨਿਆਣਾ ਪਾਉਂਦੇ ਆ ਵਧੀਆ।
ਦੂਰੋਂ ਮੰਗਾਉਣਾ ਤਾਂ ਵੀ ਨਹੀਂ। ਹਾਂ, ਜਿਵੇਂ ਮਰਜ਼ੀ ਨਿਆਣਾ ਪਾ ਚਾਹੇ ਨਾ ਪਾ ਲੈ, ਕੋਈ ਮਤਲਬ ਹੀ ਨਹੀਂ ਗਾ।
ਠੀਕ ਹੈ। ਧਾਰਾ ਧੂਰਾ ਇੱਕ ਨੰਬਰ ਹਨਾ?
ਮੈਂ ਕਹਿੰਦਾ ਇੱਕ ਨੰਬਰ ਵਾਲਾ ਧਾਰਾਂ ਮਾਰ ਕੇ ਦਿਖਾ ਦਿੰਦਾ, ਮੋਗੇ ਵਾਂਗੂ ਵਰਦੀ ਆ ਗਾਂ ਦਾ ਯਾਰ।
ਮੂਲ ਸਰਾ ਜਮਾ। ਠੀਕ ਹੈ। ਸੋ ਚੋਣ ਚਵਾ ਦੀ ਇੱਕ ਨੰਬਰ ਜਮਾ ਹਨਾ?
ਹਾਂ, ਇੱਕ ਨੰਬਰ ਆ ਵੀਰੇ।
80,000 ਦੇ ਵਿੱਚੋਂ ਮਾਨਤਾਨ ਜਿਹਾ ਕਰ ਦਾਂਗੇ ਆਪਾਂ।
ਹਾਂ, ਮਾਨਤਾਨ ਕਰ ਦਿਆਂਗੇ ਵੀਰੇ।
ਧੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵੀ ਤੇ ਬੇਲ ਬੁਲ ਬਹੁਤ ਚੰਗੀ ਆ। 22 ਲੀਟਰ ਦੁੱਧ ਮਿਣਨ ਵਾਲਾ ਇਹ ਥੱਲੇ ਹਾਜ਼ਰ ਆ। ਕੰਡਾ ਲੀਟਰ ਆਪਦਾ ਲੈ ਕੇ ਨਾਲ ਆਇਓ ਜਮਾ। ਤੇ ਮੂੰਹ ਮੱਥਾ ਦੇਖੋ ਸਾਫ ਸੁਥਰਾ ਚੰਗਾ। ਤੇ ਬਾਕੀ ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦੇ ਆ। ਚਗਾਠਾ ਚਗੂਠਾ ਮੈਂ ਤਾਂ ਚੰਗਾ ਕਹਿਰੀ ਹੱਡੀ ਦੀ ਆ ਨਾ ਅੱਗਾਂ।
ਹਾਂ, ਦੁੱਧ ਵਾਲੀ ਵੈੜ ਆ ਵੀਰੇ।
ਸੋ ਜਮਾ ਦੁੱਧ ਵਾਲਾ ਪੀਸ ਆ, ਕਿਉਂਕਿ ਥਣਾਂ 'ਚ ਬਿੱਥੀ ਕੋਈ ਨਹੀਂ ਥਣ ਜੋੜਦੀ, ਕੋਈ ਹੋਰ ਨਹੀਂ ਜੋੜਦੀ। ਤੇ ਦੁੱਧ ਤੁਹਾਨੂੰ ਮਿਣ ਕੇ ਹਾਜ਼ਰ ਮਿਲਣਾ। 80,000 ਦੇ ਵਿੱਚੋਂ ਮਾਨਤਾਨ ਹੋ ਜੂ। ਦੂਜਾ ਸੂਆ ਸੂਈ ਸਵਾਈ ਆ, 10-12 ਦਿਨ ਹੋ ਗਏ ਸੂਈ ਨੂੰ। ਥਣ ਮੁੱਠੀ ਵਾਲਾ, ਚਾਹੇ ਹੱਥੀ ਚਵਾਈ ਕਰ ਲਿਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਇਹਦੇ ਵੈੜ ਦੇ ਥਣ ਲੱਗਿਆ ਵਾ। ਰਾਜੀ ਬਹੁਤ ਅਸਮੀ ਬੜੀ ਆ। ਤੇ ਅੱਗੇ 2 ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆ।
ਇਹ ਵੀਰੇ ਅੱਜ ਇਹਨੂੰ 2.5 ਮਹੀਨੇ ਹੋ ਗਏ ਪੂਰੇ ਸੂਈ ਨੂੰ, ਇੱਕ ਮਹੀਨਾ 10 ਦਿਨ ਦੀ ਇਹ ਹਜੇ ਟੀਕਾ ਭਰਿਆ ਹੋਇਆ, ਮਾਲਕਾਂ ਨੇ ਦੱਸਿਆ।
ਖਾਲੀ ਮੰਨੇ?
ਖਾਲੀ ਮੰਨੇ, ਪਰ ਗਾਂ ਗੱਭਣੀ ਹੋ ਗਈ, ਆਪਣੇ ਦਵਾਨੇ ਪਿੰਡ ਨਾਲ ਹੀ ਲਈ ਆ ਯਾਰ, ਬੰਦੇ ਵਿਸ਼ਵਾਸ ਵਾਲੇ ਆ, ਪੱਕੇ ਬੰਦਿਆਂ ਤੋਂ ਲਈ ਆ।
ਠੀਕ ਠੀਕ ਹੈ।
ਤੇ ਦੁੱਧ ਇਹਦੇ ਥੱਲੇ ਇਸ ਟਾਈਮ 13 ਕਿਲੋ ਬੈਠ ਥੱਲੇ ਹੈਗਾ, ਦੂਜੇ ਸੂਈ ਇਹਨੇ ਸੂਣਾਗਾ।
6 ਲੀਟਰ ਟਾਈਮ ਦਾ ਜਮਾ ਹਾਜ਼ਰ ਆ।
ਹਾਂ, 6 ਕਿਲੋ ਆਰਾਮ ਨਾਲ ਆਪਦਾ ਕੰਡੇ ਮਿਣ ਮੰਗਾ।
ਭਾਅ ਇਹਦਾ ਕੀ ਆ?
ਇਹ ਵੀਰੇ 35,000 ਦਾ ਦੇਣ ਲੈਣ ਜਸ਼ਨ ਹੋਈ ਆ, ਥੋੜਾ ਬਹੁਤਾ ਹੀ ਮਾਨਤਾਨ ਹੋਣਾ ਇਹਦੇ ਚ।
ਚੋਣ ਚਵਾ ਇੱਕ ਨੰਬਰ ਆ।
ਮੈਂ ਕਹਿੰਦਾ ਯਾਰ ਵੀਰੇ ਭਾਵੇਂ ਜਿਵੇਂ ਮਰਜ਼ੀ ਐ ਬੈਠੀ ਚੱਲ, ਨਿਆਣਾ ਪਾਉਣਾ ਨਿਆਣਾ ਪਾ ਕੇ ਦਿਖਾ ਦੂੰਗਾ।
ਠੀਕ। ਸੋ ਵੀਰੋ ਚੋਣ ਚਵਾ ਦੇਖੋ, ਧਾਰਾਂ ਦੇਖੋ, ਬੈਠਦੀਆਂ ਪੂਰੀਆਂ ਚੰਗੀਆਂ ਸਾਫ ਸੁਥਰੀਆਂ। ਦੂਜੇ ਥਾਂ ਵੀ ਧਾਰਾਂ ਮਾਰ ਦਿਓ। ਮਤਲਬ ਚੋਣ ਚਵਾ ਦੇ ਕਹਿੰਦੇ ਭਾਵੇਂ ਓਕੇ ਆ ਜਾਵਾਂ।
ਹਾਂ, ਆਪਣਾ ਯਾਰ ਪਹਿਲਾਂ ਤਾਂ ਤੋਂ ਅਗਲੇ ਨੇ ਪਸੰਦ ਕਰਨਾ, ਥੱਲਿਓਂ ਆਪਦੀ ਹੁੰਦੀ ਆ ਗਾਰੰਟੀ।
ਠੀਕ ਹੈ, 35,000 ਚ ਮਾਨਤਾਨ ਹੋ ਜਾਊਗਾ।
35 ਚ ਥੋੜਾ ਬਹੁਤਾ ਮਾਨਤਾਨ ਹੋਊ ਵੀਰੇ।
ਠੀਕ ਹੈ, ਬੱਚੀ ਬੰਨ ਕੇ ਲੈ ਲੈ ਚਾਹੇ ਬੰਦਾ।
ਹਾਂ, ਵੱਛੀ ਵਾਲਾ ਕੰਮ ਹੀ ਆ ਵੀਰੇ, ਇੰਨੇ ਚ ਨਾਲੇ ਤਾਂ ਦੁੱਧ ਪੀ ਜਾਊਗਾ, ਜੇ ਗੱਭਣ ਹੋ ਗਈ ਗਾਂ ਨੂੰ 65-70 ਹਜ਼ਾਰ ਦੀ ਬੈੜ ਆ।
ਧੋਰੀ ਮਾਰ ਲਿਓ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੈਠਦੀ ਦੇਖ ਸਕਦੇ ਹੋ, ਰਾਜੀ ਸਾਮੀ ਭਲੀ ਵੀ। ਪਹਿਲਾ ਸੂਆ ਸੂਈ ਵੇ, ਦੂਜੇ ਨੂੰ ਮਾਲਕ ਦਾ ਹੱਥ ਗੱਭਣ ਹੋਈ ਵੀ ਆ। 35,000 ਚ ਮਾੜਾ ਮੋਟਾ ਮਾਨਤਾਨ ਹੋ ਜੂ। ਦੁੱਧ 12 ਲੀਟਰ ਹਾਜ਼ਰ ਆ। ਸੀਮਨ ਵੀ ਲੱਗਿਆ ਵਾ, ਉਹ ਗਾਂ ਕਿਸਮਤ ਤੇ ਡਿਪੈਂਡ ਆ, ਚੈੱਕ ਦੇ ਵਿੱਚ ਆਉਂਦੀ ਕੋਈ ਨਹੀਂ ਹਲੇ। ਮੂੰਹ ਮੱਥਾ ਦੇਖੋ ਤੇ ਲੇਵਾ ਵਗੈਰਾ ਸੋਹਣਾ ਸਾਫ ਸੁਥਰਾ, ਚੰਗੀ ਜਿੰਦ ਜਾਨ ਵਾਲੀ ਆ। ਤੇ ਵੀਡੀਓ ਕਵਰ ਦਾ ਟਾਈਮ ਆਪਣਾ 2 ਵਜੇ ਪਿਆ ਹਨਾ।
ਹਾਂ, ਬਸ 2-2.5 ਦਾ ਟਾਈਮ ਆ।
ਸੋ 2 ਵਜੇ ਦਾ ਟਾਈਮ ਹੈ ਇਸ ਵਕਤ ਤੇ ਉਸ ਹਿਸਾਬ ਨਾਲ ਗੈਸ ਕਰ ਲਿਆ ਉਹਦਾ, ਕਿਉਂਕਿ ਅੱਧ ਵਿਚਾਲਾ ਜਿਹਾ ਹੋਇਆ ਵਿੱਚ ਬਾਈ ਵਾਲਾ। ਲੇਵਾ ਸੋਹਣਾ ਦਿਖਾਉਂਦੀ ਪਈ ਆ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
7194 56 512 ਵੀਰੇ।
ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ।